ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਰਾਜਮਾ, ਆਲੂ ਰਾਜਮਾ। ਤੇ ਇੱਕ ਕੌਲੀ ਮੈਂ ਰਾਜਮਾਹਾਂ ਦੀ ਪਹਿਲਾਂ ਭਿਉਂਤੀ ਸੀ ਥੋੜਾ ਚਿਰ, ਤੇ ਉਸ ਤੋਂ ਬਾਅਦ ਮੈਂ ਉਬਾਲ ਲਈ ਆ ਦਸ ਕੁ ਮਿੰਟ, ਤੇ ਹੁਣ ਇਹ ਇਹੋ ਜਿਹੇ ਹੋ ਗਏ ਨੇ, ਥੋੜੇ ਜਿਹੇ ਕੱਚੇ ਨੇ। ਜਦੋਂ ਇਹਦੇ ਵਿੱਚ ਬਣਨਗੇ ਉਦੋਂ ਇਹ ਵਧੀਆ ਹੋ ਜਾਣਗੇ, ਨਹੀਂ ਤਾਂ ਇਹ ਘੁਲ ਜਾਂਦੇ ਆ ਜ਼ਿਆਦਾ। ਇਹਦੇ ਵਾਸਤੇ ਮੈਂ ਮੇਜਰਮੈਂਟ ਮੇਰੀ ਇੱਕ ਪਿਆਜ਼ ਕੱਟਿਆ ਛੋਟਾ ਛੋਟਾ, ਤੇ ਥੋੜਾ ਜਿਹਾ ਮੈਂ ਅਦਰਕ ਕੱਟਿਆ ਤੇ ਲਸਣ ਤੇ ਧਨੀਆ, ਇੱਕ ਮੈਂ ਟਮਾਟਰ ਕੱਟਿਆ ਵਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਮਿਰਚ, ਗਰਮ ਮਸਾਲਾ, ਧਨੀਆ, ਹਲਦੀ, ਦੇਗੀ ਮਿਰਚ ਤੇ ਜੀਰਾ ਤੇ ਲੂਣ। ਤੇ ਇੱਕ ਆਪਾਂ ਤੜਕੇ ਦੇ ਵਿੱਚ ਪਾਵਾਂਗੇ ਤੇਜ ਪੱਤਾ ਤੇ ਛੋਟੀ ਇਲਾਇਚੀ, ਦੋ ਲੌਂਗ ਤੇ ਇੱਕ ਵੱਡੀ ਇਲਾਇਚੀ। ਇੱਕ ਪਾਵਾਂਗੇ ਆਪਾਂ ਇਹਦੇ ਵਿੱਚ ਰਾਜਮਾ ਮਸਾਲਾ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਤੇਜ ਪੱਤਾ, ਨਾਲ ਹੀ ਆਪਾਂ ਆਹ ਵੱਡੀ ਇਲਾਇਚੀ ਤੇ ਇੱਕ ਛੋਟੀ ਇਲਾਇਚੀ ਪਾ ਦਿੰਨੇ ਆ ਤੇ ਦੋ ਪਾ ਦਿੰਨੇ ਆ ਆਪਾਂ ਲੌਂਗ। ਇਹਨਾਂ ਨੂੰ ਥੋੜਾ ਜਿਹਾ ਆਪਾਂ ਰਝਾ ਲਾਂਗੇ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਪਾਂ ਜੀਰਾ। ਹਾਂਜੀ, ਹੁਣ ਪਾਉਣੇ ਆਪਾਂ ਇਹ 'ਚ ਜੀਰਾ। ਇੰਨਾ ਕੁ ਆਪਾਂ ਇਹਦੇ ਵਿੱਚ ਜੀਰਾ ਪਾ ਦਾਂਗੇ। ਜੀਰਾ ਬਰਾਊਨ ਹੋ ਗਿਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ।
ਇਹਦੇ ਵਿੱਚ ਪਿਆਜ਼, ਅਦਰਕ ਆਪਾਂ ਬਾਅਦ ਚ ਪਾਵਾਂਗੇ। ਹੁਣ ਆਪਾਂ ਪਿਆਜ਼ ਨੂੰ ਬਰਾਊਨ ਕਰਦੇ ਹਾਂ ਪਹਿਲਾਂ। ਹਾਂਜੀ, ਪਿਆਜ਼ ਆਪਣਾ ਬਰਾਊਨ ਹੋ ਗਿਆ। ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਅਦਰਕ, ਨਾਲ ਹੀ ਆਪਾਂ ਪੀਸ ਕੇ ਰੱਖੀ ਹੋਈ ਆ ਹਰੀ ਮਿਰਚ ਤੇ ਇਹ ਪਾ ਦਾਂਗੇ ਵਿੱਚ। ਹੁਣ ਆਪਾਂ ਪਾ ਦਿੰਦੇ ਇਹ 'ਚ ਟਮਾਟਰ। ਇਹਨੂੰ ਆਪਾਂ ਪੰਜ ਸੱਤ ਮਿੰਟ ਲਾਵਾਂਗੇ ਆਪਾਂ ਇਹਨੂੰ ਸਮਾਰ ਕੇ ਟਮਾਟਰਾਂ ਨੂੰ ਪਕਾ ਕੇ, ਉਸ ਤੋਂ ਬਾਅਦ ਆਪਾਂ ਇਹ 'ਚ ਮਸਾਲੇ ਪਾ ਦਾਂਗੇ। ਜੀ, ਹੁਣ ਆਪਾਂ ਪਾਉਣ ਲੱਗੇ ਹਾਂ ਇਹ 'ਚ ਮਸਾਲੇ। ਨਮਕ ਇਹਦੇ ਵਿੱਚ ਆਪਾਂ ਘੱਟ ਪਾਵਾਂਗੇ ਕਿਉਂਕਿ ਨਮਕ ਮੈਂ ਪਹਿਲਾਂ ਉਬਾਲਣ ਲੱਗੇ ਵੀ ਪਾਇਆ ਹੋਇਆ ਤੇ ਫਿਰ ਆਪਾਂ ਸਵਾਦ ਅਨੁਸਾਰ ਪਾਵਾਂਗੇ ਨਮਕ। ਡੇਢ ਕੁ ਚਮਚਾ ਆਪਾਂ ਇਹਦੇ 'ਚ ਪਾਵਾਂਗੇ ਹਲਦੀ ਦਾ, ਇੱਕ ਚਮਚਾ ਪਾਵਾਂਗੇ ਆਪਾਂ ਮੋਟੀ ਮਿਰਚ ਲਾਲ, ਤੇ ਇੱਕ ਚਮਚਾ ਆਪਾਂ ਪਾਵਾਂਗੇ ਦੇਗੀ ਮਿਰਚ, ਤੇ ਇੱਕ ਆਪਾਂ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ, ਧਨੀਆ ਪਾਊਡਰ, ਜੀਰਾ ਆਪਾਂ ਪਹਿਲਾਂ ਪਾਤਾ। ਨਾਲ ਹੀ ਪਾਵਾਂਗੇ ਆਪਾਂ ਇੰਨਾ ਕੁ ਰਾਜਮਾਹ ਮਸਾਲਾ।
ਹਾਂਜੀ, ਮਸਾਲਾ ਆਪਣਾ ਭੁੱਜ ਗਿਆ ਵਾ। ਆਪਾਂ ਪਹਿਲਾਂ ਇਹਦੇ ਵਿੱਚ ਮੈਂ ਧੋ ਕੇ ਰੱਖੇ ਹੋਏ ਨੇ ਆਲੂ, ਆਲੂ ਪਾ ਦਿੰਦੀ ਹਾਂ। ਥੋੜ੍ਹੇ ਜਿਹੇ ਆਲੂਆਂ ਨੂੰ ਸੇਕ ਲਵਾ ਕੇ ਫਿਰ ਮੈਂ ਪਾਉਂਗੀ ਰਾਜਮਾਹ। ਨਾਲ ਹੀ ਪਾ ਦਿੰਦੇ ਹਾਂ ਆਪਾਂ ਇਹਦੇ ਵਿੱਚ ਰਾਜਮਾਹ। ਹੁਣ ਆਪਾਂ ਇਹਨੂੰ ਸੇਕ ਲਵਾਵਾਂਗੇ, ਉਸ ਤੋਂ ਬਾਅਦ ਥੋੜ੍ਹਾ ਜਿਹਾ ਇਹਨੂੰ ਆਪਾਂ ਢੱਕਣ ਬੰਦ ਕਰਕੇ ਆਪਾਂ ਸਬਜ਼ੀ ਨੂੰ ਬਣਾਵਾਂਗੇ। ਹਾਂਜੀ, ਰਾਜਮਾਹ ਆਪਣੇ ਬਣ ਗਏ ਨੇ ਤੇ ਆਪਾਂ ਤਰੀ ਆਪਾਂ ਇੰਨੀ ਕੁ ਰੱਖੀ ਆ, ਜੇ ਤੁਸੀਂ ਜ਼ਿਆਦਾ ਵੀ ਪਾਉਣੀ ਆ ਤਾਂ ਪਾ ਸਕਦੇ ਹੋ, ਅਸੀਂ ਇੰਨੀ ਕੁ ਰੱਖਦੇ ਹਾਂ। ਜੇ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਤਾਂ ਮੈਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ। Thank you ਜੀ।